ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਦੀਆਂ ਜਨਮ ਸਾਖੀਆਂ ਵਿੱਚ ਇੱਕ ਬਹੁਤ ਹੀ ਸਿੱਖਿਆਦਾਇਕ ਸਾਖੀ ਹੈ, ਜਿਸ ਵਿੱਚ ਗੁਰੂ ਨਾਨਕ ਸਾਹਿਬ ਅਤੇ ਭਾਈ ਮਰਦਾਨੇ ਦੀ ਇੱਕ ਜੰਗਲ ਵਿੱਚ kaljug ਨਾਲ ਮੁਲਾਕਾਤ ਦਾ ਜ਼ਿਕਰ ਹੈ। ਨਵੀਨ ਬੁੱਧੀ ਵਾਲੇ ਲੋਕ ਅਤੇ ਸ਼ੰਕਾਵਾਦੀ ਪ੍ਰਚਾਰਕ ਇਸ ਸਾਖੀ ਨੂੰ ਸੁਣਨ ਤੋਂ ਪਹਿਲਾਂ ਹੀ ਰਿਜੈਕਟ ਕਰ ਦਿੰਦੇ ਹਨ। ਉਹਨਾਂ ਦੀ ਇਹ ਸੌੜੀ ਸੋਚ ਅਤੇ ਤੰਗਦਿਲੀ ਦਾ ਨਤੀਜਾ ਇਹ ਨਿਕਲਿਆ ਹੈ ਕਿ ਨਾ ਤਾਂ ਉਹ ਖੁਦ ਹੀ ਜਨਮ ਸਾਖੀਆਂ ਦੇ ਮਹਾਨ ਵਿਰਸੇ ਦਾ ਅਧਿਐਨ ਕਰ ਸਕੇ ਹਨ ਅਤੇ ਨਾ ਹੀ ਇਸ ਤੋਂ ਕੁਝ ਲਾਭ ਲੈ ਸਕੇ ਹਨ। ਜੇ ਉਹ ਕਦੇ ਜਨਮ ਸਾਖੀਆਂ ਜਾਂ ਗੁਰਪ੍ਰਤਾਪ, ਸੂਰਜ ਪ੍ਰਕਾਸ਼ ਗ੍ਰੰਥ ਪੜ੍ਹਦੇ ਵੀ ਹਨ ਤਾਂ ਉਹ ਇਸ ਵਿੱਚੋਂ ਕੇਵਲ ਖਾਮੀਆਂ ਹੀ ਲੱਭਦੇ ਹਨ। ਉਹਨਾਂ ਨੂੰ ਇਸ ਪੁਰਾਤਨ Sikh ਸਾਹਿਤ ਵਿੱਚ ਕੋਈ ਚੰਗੀ ਗੱਲ ਨਹੀਂ ਦਿਸਦੀ। ਖੈਰ, ਅਸੀਂ ਅੱਜ ਇਸ ਬਹਿਸ ਵਿੱਚ ਨਹੀਂ ਪੈਣਾ ਕਿ ਇਹ ਸਾਖੀ ਮਨੋਕਲਪਿਤ ਹੈ ਕਿ ਹਕੀਕਤ ਹੈ। ਅਸੀਂ ਇਸ ਸਾਖੀ ਤੋਂ ਉਤਪੰਨ ਹੋਣ ਵਾਲੇ ਮਹਾਨ ਗਿਆਨ ਅਤੇ ਸਿੱਖਿਆਵਾਂ ਤੇ ਫੋਕਸ ਕਰਨਾ ਹੈ। ਸੋ ਸਾਖੀ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ ਕਿ ਜੰਗਲ ਵਿੱਚ ਗੁਰੂ ਸਾਹਿਬ ਅਤੇ ਭਾਈ ਮਰਦਾਨਾ ਜੀ ਬੈਠੇ ਹਨ ਕਿ ਦੂਰ ਬਹੁਤ ਭਿਆਨਕ ਕਾਲੀ ਹਨੇਰੀ ਉੱਠ ਪੈਂਦੀ ਹੈ। ਹਨੇਰੀ ਜਿਉਂ-ਜਿਉਂ ਲਾਗੇ ਆ ਰਹੀ ਹੈ, ਤਿਉਂ-ਤਿਉਂ ਭਿਆਨਕ ਹੁੰਦੀ ਜਾ ਰਹੀ ਹੈ ਅਤੇ ਇੱਕ ਬਹੁਤ ਭਿਆਨਕ ਆਕ੍ਰਿਤੀ, ਜਿਸ ਦੀ ਚੋਟੀ ਅਸਮਾਨ ਨੂੰ ਛੋਹੰਦੀ ਪ੍ਰਤੀਤ ਹੁੰਦੀ ਹੈ, ਹਨੇਰੀ ਵਿੱਚ ਦਿਖਾਈ ਦਿੰਦੀ ਹੈ। ਕਦੇ ਦੂਰੋਂ ਅੱਗ ਦੇ ਭਾਂਬੜ ਦਿਸਦੇ ਹਨ ਅਤੇ ਕਦੇ ਬਹੁਤ ਭਿਆਨਕ ਆਵਾਜ਼ਾਂ ਸੁਣਦੀਆਂ ਹਨ। ਭਾਈ ਮਰਦਾਨਾ ਜ਼ਰਾ ਡਰਦੇ ਹਨ, ਪਰ ਗੁਰੂ ਸਾਹਿਬ ਅਡੋਲ ਰਹਿੰਦੇ ਹਨ। ਜਦੋਂ ਹਨੇਰੀ ਬਹੁਤ ਅੱਤ ਚੱਕਦੀ ਹੈ ਤਾਂ ਗੁਰੂ ਸਾਹਿਬ ਭਾਈ ਮਰਦਾਨੇ ਜੀ ਨੂੰ ਹੁਕਮ ਕਰਦੇ ਹਨ ਕਿ ਮਰਦਾਨਿਆਂ, ਰਬਾਬ ਛੇੜ, ਅਸੀਂ ਕੀਰਤਨ ਕਰਨਾ ਹੈ। ਭਾਈ ਮਰਦਾਨਾ ਹੈਰਾਨ ਸੀ ਕਿ ਇਹੋ ਜਿਹੀ ਖਤਰਨਾਕ ਹਨੇਰੀ ਵਿੱਚ ਕੀਰਤਨ ਕਿਵੇਂ ਹੋਵੇਗਾ, ਪਰ ਉਹ ਪੂਰਾ ਹੁਕਮੀ ਬੰਦਾ ਸੀ। ਜੋ ਗੁਰੂ ਸਾਹਿਬ ਕਹਿੰਦੇ ਸੀ, ਭਾਈ ਮਰਦਾਨਾ ਜੀ ਉਹੋ ਹੀ ਕਰਦੇ ਸੀ, ਕਿਉਂਕਿ ਖੁਸ਼ਕਿਸਮਤੀ ਨਾਲ ਉਹ ਅੱਜ ਕੱਲ੍ਹ ਦੇ ਸਿੱਖਾਂ ਵਰਗਾ ਪੱਛਮੀ ਵਿੱਦਿਆ ਦਾ ਮਾਰਿਆ ਹੋਇਆ ਸ਼ੰਕਾਵਾਦੀ ਨਹੀਂ ਸੀ। ਸੋ ਉਸਨੇ ਰਬਾਬ ਛੇੜਿਆ। ਗੁਰੂ ਸਾਹਿਬ ਨੇ ਪਰਮੇਸ਼ਰ ਦੀ ਉਸਤਤ ਵਿੱਚ ਸ਼ਬਦ ਕੀਰਤਨ ਕੀਤਾ। ਹਨੇਰੀ ਪਹਿਲਾਂ ਤਾਂ ਬਹੁਤ ਵਧੀ, ਪਰ ਕੀਰਤਨ ਚੱਲਦਾ ਰਿਹਾ। ਅਖੀਰ ਹਨੇਰੀ ਮੱਧਮ ਪੈਂਦੀ ਗਈ ਅਤੇ ਉਹ ਡਰਾਉਣੀ ਆਕ੍ਰਿਤੀ, ਜੋ ਅਸਮਾਨ ਜਿੰਨੀ ਲੰਮੀ ਸੀ, ਹੌਲੀ-ਹੌਲੀ ਕੋਲ ਆਉਂਦੀ ਗਈ ਅਤੇ ਗੁਰੂ ਸਾਹਿਬ ਦੇ ਕੋਲ ਆ ਕੇ ਉਹ ਆਮ ਇਨਸਾਨ ਜਿੰਨੀ ਲੰਬੀ ਰਹਿ ਗਈ। ਗੁਰੂ ਸਾਹਿਬ ਨੇ ਕੀਰਤਨ ਦਾ ਭੋਗ ਪਾਇਆ। ਲਿਖਿਆ ਇਸ ਤਰ੍ਹਾਂ ਹੈ ਕਿ ਸਾਹਮਣੇ ਇੱਕ ਬਹੁਤ ਡਰਾਉਣੀ ਸ਼ਕਲ ਵਾਲਾ ਬੰਦਾ ਖੜਾ ਹੈ। ਉਹ ਸਿਰੋਂ ਗੰਜਾ ਹੈ ਅਤੇ ਸਰੀਰੋਂ ਨੰਗਾ ਹੈ, ਰੰਗ ਦਾ ਕਾਲਾ ਹੈ ਅਤੇ ਭਿਆਨਕ ਸ਼ਕਲ ਵਾਲਾ ਹੈ। ਇੱਕ ਹੱਥ ਵਿੱਚ ਉਸਨੇ ਆਪਣੀ ਜੀਭ ਫੜੀ ਹੋਈ ਹੈ ਅਤੇ ਦੂਜੇ ਹੱਥ ਨਾਲ ਆਪਣੀ ਗੁਪਤ ਇੰਦਰੀ। ਐਸੇ ਗੰਦੇ ਰੂਪ ਵਿੱਚ ਉਹ ਗੁਰੂ ਸਾਹਿਬ ਦੇ ਸਾਹਮਣੇ ਆਇਆ, ਪਰ ਗੁਰੂ ਸਾਹਿਬ ਦੀ ਸ਼ਕਤੀ ਦੇਖ ਕੇ ਉਸਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਅਤੇ ਆਪਣੀ ਗੁਸਤਾਖੀ ਦੀ ਮਾਫੀ ਮੰਗੀ। ਉਸਨੇ ਕਿਹਾ ਕਿ ਇਸ ਵਕਤ ਮੇਰਾ ਰਾਜ ਹੈ, ਮੈਂ ਜਾਣ ਕੇ ਤੁਹਾਡੇ ਸਾਹਮਣੇ ਰੂਪ ਲੈ ਕੇ ਨਹੀਂ ਆਇਆ, ਬਲਕਿ ਮੇਰਾ ਰੂਪ ਹੀ ਇਹ ਹੈ। ਮੇਰੇ ਰਾਜ ਵਿੱਚ ਲੋਕ ਇਵੇਂ ਹੀ ਚੱਲਣਗੇ ਜਿਵੇਂ ਮੈਂ ਚੱਲ ਰਿਹਾ ਹਾਂ। ਉਸ ਦਾ ਭਾਵ ਸੀ ਕਿ kaljug ਵਿੱਚ ਲੋਕ ਬੇਸ਼ਰਮ ਹੋ ਜਾਣਗੇ ਅਤੇ ਨੰਗੇ ਹੋ ਕੇ ਘੁੰਮਣ ਵਿੱਚ ਸ਼ਰਮ ਵੀ ਨਹੀਂ ਕਰਨਗੇ।
ਇੱਕ ਹੱਥ ਵਿੱਚ ਜੀਭ ਫੜਨ ਦਾ ਭਾਵ ਹੈ ਕਿ ਲੋਕ ਜੀਭ ਦੇ ਦੋ ਰਸਾਂ ਵਿੱਚ ਪਾਗਲ ਹੋਣਗੇ। ਪਹਿਲਾ ਜੀਭ ਦਾ ਰਸ ਹੈ ਭੋਜਨਾਂ ਦੇ ਸਵਾਦ। ਜੀਭ ਦਾ ਦੂਸਰਾ ਰਸ ਹੈ ਨਿੰਦਿਆ ਕਰਨੀ, ਚੁਗਲੀ ਕਰਨੀ, ਗਾਲਾਂ ਕੱਢਣੀਆਂ, ਕਾਮੁਕ ਗੱਲਾਂ ਕਰਨੀਆਂ ਆਦਿ। ਦੇਖ ਲਓ ਸਾਧ ਸੰਗਤ ਜੀ, ਇਸ ਵਕਤ ਕਿਵੇਂ ਲੋਕ ਜੀਭ ਦੇ ਰਸ ਵਾਸਤੇ ਕੀ ਕੀ ਕਰ ਰਹੇ ਹਨ। ਫੂਡ ਇੰਡਸਟਰੀ ਦੁਨੀਆ ਦੀ ਸਭ ਤੋਂ ਵੱਡੀ ਇੰਡਸਟਰੀ ਹੈ। ਸਾਦੇ ਭੋਜਨ ਨਾਲ ਢਿੱਡ ਬਹੁਤ ਸੋਹਣਾ ਭਰ ਜਾਂਦਾ ਹੈ, ਪਰ ਇਨਸਾਨ ਹੋਰ-ਹੋਰ ਖਾਣੇ ਖਾਣ ਦੀ ਤਾਕ ਵਿੱਚ ਰਹਿੰਦਾ ਹੈ। ਮਾਸ, ਮੱਛੀ, ਆਂਡੇ ਅਤੇ ਇੱਥੋਂ ਤੱਕ ਕਿ ਕਈ ਸਮਾਜਾਂ ਵਿੱਚ ਤਾਂ ਜਿਉਂਦੇ ਜੀਵਾਂ ਨੂੰ ਤਲ ਕੇ ਜਾਂ ਗਰਮ ਕਰਕੇ ਖਾਧਾ ਜਾਂਦਾ ਹੈ, ਜਿਵੇਂ ਕਿ ਚੀਨੀ ਸੀ ਫੂਡ। ਇਸ ਤੋਂ ਵੀ ਕਲਯੁਗੀਆਂ ਦੀ ਤਸੱਲੀ ਨਹੀਂ ਹੁੰਦੀ ਅਤੇ ਉਹ ਨਸ਼ੇ, ਡਰੱਗ ਅਤੇ ਹੋਰ ਪਤਾ ਨਹੀਂ ਕੀ ਕੀ ਖਾਂਦੇ ਹਨ। ਹੁਣ ਜੀਭ ਦੇ ਦੂਜੇ ਰਸ ਦੀ ਗੱਲ ਕਰਦੇ ਹਾਂ। ਨਿੰਦਿਆ, ਚੁਗਲੀ, ਗੰਦੀਆਂ ਕਾਮੁਕ ਗੱਲਾਂ, ਗੰਦੇ ਚੁਟਕਲੇ ਅਤੇ ਗਾਲਾਂ ਆਦਿ। ਇਹ ਅੱਜ ਕੱਲ੍ਹ ਦੇ ਕਲਯੁਗੀ ਬੰਦੇ ਦੀ ਗੁਫ਼ਤਗੂ ਹੈ। ਹਰ ਜਸ ਤਾਂ ਉਹ ਸੁਪਨੇ ਵਿੱਚ ਵੀ ਨਹੀਂ ਕਰਦਾ। ਸਾਰਾ ਦਿਨ ਇਹ ਚਾਰ ਬੋਲਣ ਵਾਲੇ ਰਸਾਂ ਵਿੱਚ ਹੀ ਫਸਿਆ ਰਹਿੰਦਾ ਹੈ। kaljug ਵੱਲੋਂ ਦੂਜੇ ਹੱਥ ਵਿੱਚ ਆਪਣੀ ਗੁਪਤ ਇੰਦਰੀ ਨੂੰ ਫੜਨਾ ਇਸ ਭਿਆਨਕ kaljug ਦੇ ਸਮੇਂ ਦਾ ਬਹੁਤ ਹੀ ਖਾਸ ਲੱਛਣ ਹੈ। ਇਸ ਨੂੰ ਇੰਗਲਿਸ਼ ਵਿੱਚ ਸਿੰਬੋਲਿਜ਼ਮ ਕਹਿੰਦੇ ਹਨ। kaljug ਦੇ ਇਸ ਐਕਸ਼ਨ ਦਾ ਭਾਵ ਹੈ ਕਿ ਉਸਦੇ ਰਾਜ ਵਿੱਚ ਦੁਨੀਆ ਇੰਦਰੀ ਦੇ ਰਸ ਭਾਵ ਕਾਮ ਦੇ ਰਸ ਵਿੱਚ ਗ੍ਰਸਤ ਰਹੇਗੀ। ਦੇਖ ਲਓ ਸਾਧ ਸੰਗਤ ਜੀ, ਅੱਜ ਕੱਲ੍ਹ ਸੱਚੀ ਹੀ ਕਾਮ ਨੇ ਦੁਨੀਆ ਕਮਲੀ ਨਹੀਂ ਕੀਤੀ ਹੋਈ। ਛੋਟੀ ਉਮਰ ਤੋਂ ਹੀ ਇਨਸਾਨ ਕਾਮ ਦੇ ਅਧੀਨ ਹੋ ਜਾਂਦਾ ਹੈ ਅਤੇ ਬੁੱਢਾ ਹੋਣ ਤੇ ਵੀ ਕਾਮ ਨਹੀਂ ਛੱਡਦਾ। ਸਦਾ ਹੀ ਕਾਮ ਦਾ ਗੁਲਾਮ ਬਣਿਆ ਰਹਿੰਦਾ ਹੈ। ਚੰਗੇ ਮਾੜੇ, ਅਮੀਰ ਗਰੀਬ, ਔਰਤਾਂ ਬੰਦੇ, ਜਵਾਨ ਅੱਧਖੜ ਬੁੱਢੇ, ਤੰਦਰੁਸਤ ਜਵਾਨ, ਆਸਤਕ ਨਾਸਤਕ, ਧਰਮੀ ਅਧਰਮੀ, ਗੁੰਡੇ ਸ਼ਰੀਫ, ਗੱਲ ਕੀ kaljug ਦਾ ਹਰ ਇਨਸਾਨ ਹੀ ਕਾਮ ਦੇ ਅਧੀਨ ਹੈ। ਕੋਈ ਕਿਤਾਬ, ਨਾਵਲ ਜਾਂ ਕਹਾਣੀ ਪੜ੍ਹ ਲਓ, ਕੋਈ ਫਿਲਮ ਦੇਖ ਲਓ, ਇੱਥੋਂ ਤੱਕ ਕਿ ਕੋਈ ਐਡ ਦੇਖ ਲਓ, ਹਰ ਪਾਸੇ ਕਾਮ ਦਾ ਜ਼ੋਰ ਹੈ। ਜੇ ਐਡ ਜਾਂ ਮਸ਼ਹੂਰੀ ਕਾਰ ਦੀ ਹੈ ਤਾਂ ਉਸ ਕਾਰ ਦੇ ਲਾਗੇ ਅੱਧ ਨੰਗੀ ਇਸਤਰੀ ਖੜ੍ਹੀ ਦਿਸਦੀ ਹੈ। ਦੁਨੀਆ ਕਾਮ ਨੇ ਕਮਲੀ ਕੀਤੀ ਹੋਈ ਹੈ। ਇਹ ਹੈ kaljug ਦਾ ਦੂਸਰਾ ਲੱਛਣ। ਸੋ ਜੇ ਦੇਖਣਾ ਹੋਵੇ ਕਿ ਕਿਸੇ ਇਨਸਾਨ ਤੇ kaljug ਦਾ ਅਸਰ ਹੈ ਤਾਂ ਦੋ ਤਰੀਕਿਆਂ ਨਾਲ ਬਹੁਤ ਬਾਖੂਬੀ ਦੇਖਿਆ ਜਾ ਸਕਦਾ ਹੈ। ਜੇ ਇਨਸਾਨ ਬਹੁਤ ਭੋਜਨ ਦੇ ਸਵਾਦਾਂ ਵਿੱਚ ਫਸਿਆ ਹੋਇਆ ਹੈ ਤਾਂ ਸਮਝੋ kaljug ਦਾ ਅਸਰ ਹੈ। ਜੇ ਇਨਸਾਨ ਨਿੰਦਿਆ ਚੁਗਲੀ ਤੋਂ ਬਿਨਾਂ ਹੋਰ ਗੱਲ ਨਹੀਂ ਜਾਣਦਾ ਤਾਂ ਸਮਝ ਲਓ ਕਿ ਉਹ kaljug ਦੇ ਅਸਰ ਹੇਠ ਹੈ। ਜੇ ਉਹ ਗੱਲ-ਗੱਲ ਤੇ ਗਾਲਾਂ ਕੱਢਦਾ ਹੈ ਤਾਂ ਸਮਝ ਲਓ ਉਹ ਕਲਯੁਗੀ ਹੈ। ਜੇ ਉਹ ਕਾਮ ਦੀਆਂ ਗੱਲਾਂ, ਜਿਵੇਂ ਕਿ ਕੁੜੀਆਂ ਦੀਆਂ ਗੱਲਾਂ ਜਾਂ ਕੁੜੀਆਂ ਦੇ ਰੂਪ ਬਾਰੇ ਜਾਂ ਹੋਰ ਇੱਦਾਂ ਦੀਆਂ ਹੋਛੀਆਂ ਗੱਲਾਂ ਕਰਦਾ ਹੈ ਤਾਂ ਸਮਝ ਲਓ ਉਹ ਪੂਰਾ ਕਲਯੁਗੀ ਹੈ। ਅੱਗੇ ਜਾ ਕੇ kaljug ਨੇ ਆਪਣੀ ਸਾਰੀ ਸੈਨਾ ਦੀ ਵੀ ਗੱਲ ਕੀਤੀ ਹੈ, ਜੋ ਕਿ ਚਤੁਰੰਗੀ ਸੈਨਾ ਹੈ, ਭਾਵ ਉਹ ਸੈਨਾ ਜਿਸ ਵਿੱਚ ਮਹਾਰਥੀ ਹੋਣ, ਘੋੜ ਸਵਾਰ ਹੋਣ ਅਤੇ ਹਾਥੀਆਂ ਵਾਲੀ ਸੈਨਾ ਆਦਿ ਹੋਵੇ, ਉਸ ਨੂੰ ਚਤੁਰੰਗੀ ਸੈਨਾ ਕਹਿੰਦੇ ਹਨ। ਸਾਖੀ ਵਿੱਚ kaljug ਨੇ ਗੁਰੂ ਸਾਹਿਬ ਦੇ ਹੁਕਮ ਵਿੱਚ ਆਪਣੇ ਲੱਛਣ ਅਤੇ ਸੈਨਾ ਬਾਰੇ ਦੱਸਿਆ ਹੈ ਕਿ ਝੂਠ ਉਸਦੇ ਰਾਜ ਵਿੱਚ ਵੱਡਾ ਸੂਰਬੀਰ ਹੈ, ਮੋਹ ਰਾਜਾ ਹੈ, ਹਿੰਸਾ ਸੈਨਾਪਤੀ ਹੈ, ਕਾਮ, ਕ੍ਰੋਧ, ਲੋਭ ਆਦਿ ਵੱਡੇ ਹਾਥੀਆਂ ਦੇ ਸਵਾਰ ਹਨ।
ਮਤਸਰ ਭਾਵ ਈਰਖਾ, ਨਿੰਦਿਆ, ਤ੍ਰਿਸ਼ਨਾ ਆਦਿ ਸੂਰਮੇ ਰਥਾਂ ਦੇ ਸਵਾਰ ਹਨ। ਆਲਸ, ਜੂਆ, ਸ਼ਰਾਬ, ਦੁਰਾਚਾਰ ਆਦਿ ਘੋੜਸਵਾਰ ਹਨ। ਵਿਸ਼ਿਆਂ ਦੀ ਆਸਾ, ਮਮਤਾ, ਚੋਰੀ ਆਦਿ ਪੈਦਲ ਸੈਨਾ ਹੈ। ਇਹ ਸੈਨਾ ਐਸੀ ਬਲਵਾਨ ਹੈ ਕਿ ਜਿਸ ਪਾਸੇ ਵੱਲ ਵੀ ਇਹ ਸੈਨਾ ਚੜ੍ਹਾਈ ਕਰ ਦੇਵੇ, ਉਹ ਪਾਸਾ ਹੀ ਫਤਿਹ ਕਰ ਲੈਂਦੀ ਹੈ। ਅੱਜ ਕੱਲ੍ਹ ਕੌਣ ਹੈ ਜੋ kaljug ਦੇ ਇਹਨਾਂ ਯੋਧਿਆਂ ਅੱਗੇ ਖੜ੍ਹ ਸਕੇ? ਸਾਖੀ ਦੇ ਅਖੀਰ ਵਿੱਚ ਇਹ ਪਤਾ ਚੱਲਦਾ ਹੈ ਕਿ kaljug ਨੇ ਮੰਨਿਆ ਕਿ ਜਿੱਥੇ ਨਿਰੋਲ ਕੀਰਤਨ ਜਾਂ ਗੁਰਬਾਣੀ ਪਾਠ ਰਾਹੀਂ ਅਕਾਲ ਪੁਰਖ ਦਾ ਜਸ ਹੋਵੇਗਾ, ਉੱਥੇ ਉਹ ਨਹੀਂ ਜਾ ਸਕੇਗਾ। ਨਾਮ ਬਾਣੀ ਵਾਲੇ ਅਨੰਨ ਗੁਰਸਿੱਖਾਂ ਤੇ kaljug ਦਾ ਜ਼ੋਰ ਨਹੀਂ ਚੱਲੇਗਾ। ਜੋ ਗੁਰਸਿੱਖ ਗੁਰੂ ਸਾਹਿਬ ਤੇ ਪੂਰੀ ਸ਼ਰਧਾ ਰੱਖਣਗੇ, ਉਹ kaljug ਦੇ ਪ੍ਰਭਾਵ ਤੋਂ ਬਚੇ ਰਹਿਣਗੇ। ਪਰ ਹੁਣ ਸੋਚਣ ਵਾਲੀ ਗੱਲ ਹੈ ਕਿ ਜੋ ਪ੍ਰਚਾਰਕ ਸਿੱਖਾਂ ਦੀ ਗੁਰੂ ਸਾਹਿਬ ਵਾਸਤੇ ਅਤੇ ਨਾਮ ਬਾਣੀ ਲਈ ਸ਼ਰਧਾ ਘਟਾ ਰਹੇ ਹਨ, ਉਹ ਕਿਤੇ kaljug ਦੇ ਪ੍ਰਭਾਵ ਥੱਲੇ ਆ ਕੇ ਹੀ ਇਹ ਸਭ ਕੁਝ ਤਾਂ ਨਹੀਂ ਕਰ ਰਹੇ। ਸੋ ਇਸ ਸਾਖੀ ਦਾ ਤੱਤਸਾਰ ਇਹ ਹੈ ਕਿ ਜੋ ਗੁਰੂ ਕੇ ਅਨੰਨ ਸਿੱਖ ਨਾਮ ਬਾਣੀ ਦੀ ਕਮਾਈ ਕਰਨਗੇ, ਕੇਵਲ ਉਹੀ kaljug ਤੋਂ ਬਚਣਗੇ, ਬਾਕੀ ਸਭ kaljug ਨੇ ਗਰਕ ਕਰ ਦੇਣੇ ਹਨ। ਹੈਰਾਨੀ ਦੀ ਗੱਲ ਹੈ ਕਿ kaljug ਵਿੱਚ ਜਿਸ ਚੀਜ਼ ਨਾਲ ਬਚਾਓ ਹੋਣਾ ਹੈ, ਉਸ ਚੀਜ਼ ਨੂੰ ਹੀ ਛੁਟਾਇਆ ਜਾ ਰਿਹਾ ਹੈ ਅਤੇ ਭੰਡਿਆ ਜਾ ਰਿਹਾ ਹੈ। ਗੁਰਬਾਣੀ ਤੇ ਨਾਮ ਤੋਂ ਬਿਨਾਂ ਹੋਰ ਕੋਈ ਸ਼ਕਤੀ ਨਹੀਂ ਜੋ ਇਨਸਾਨ ਨੂੰ kaljug ਦੇ ਭਿਆਨਕ ਸਮੇਂ ਤੋਂ ਬਚਾ ਸਕੇ। ਅਫਸੋਸ ਹੈ ਕਿ ਨਾਮ ਬਾਣੀ ਦੀ ਸ਼ਕਤੀ ਨੂੰ ਛੁਟਾਉਣ ਲਈ kaljug ਦੇ ਪ੍ਰਭਾਵ ਅਧੀਨ ਨਵੇਂ ਪ੍ਰਚਾਰਕਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਇਹਨਾਂ ਪ੍ਰਚਾਰਕਾਂ ਨੂੰ ਇਹ ਗੱਲ ਦਾ ਫਿਕਰ ਲੱਗਿਆ ਹੋਇਆ ਹੈ ਕਿ ਇਹ ਸਾਖੀ ਅਣਹੋਣੀ ਹੈ, ਜਿਸ ਕਾਰਨ ਬਸ ਇਹ ਝੂਠੀ ਹੈ। ਇਸ ਸਾਖੀ ਵਿੱਚੋਂ ਜੋ ਸਿੱਖਿਆ ਮਿਲਦੀ ਹੈ, ਉਸ ਤੋਂ ਉਹ ਆਪ ਵੀ ਵਾਂਝੇ ਹਨ ਅਤੇ ਸੰਗਤਾਂ ਨੂੰ ਵੀ ਵਾਂਝੇ ਕਰ ਰਹੇ ਹਨ। ਬਹੁਤ ਸੌੜੀ ਸੋਚ ਦੇ ਮਾਲਕ ਹਨ, ਤੰਗ ਦਿਲ ਹਨ, ਜੋ ਸਾਖੀ ਦੇ ਇਤਿਹਾਸਕ ਪੱਖ ਵੱਲ ਅਤੇ ਇਸ ਦੇ ਹਕੀਕੀ ਹੋਣ ਤੇ ਹੀ ਸਾਰਾ ਜ਼ੋਰ ਲਾ ਦਿੰਦੇ ਹਨ, ਪਰ ਇਸ ਵਿਚਲੇ ਸਿੰਬੋਲਿਜ਼ਮ ਨੂੰ ਨਹੀਂ ਸਮਝਦੇ ਅਤੇ ਇਸ ਤਰ੍ਹਾਂ ਆਪਣੀ ਅਨਪੜ੍ਹਤਾ ਦਾ ਮੁਜ਼ਾਹਰਾ ਸੰਗਤਾਂ ਵਿੱਚ ਕਰਦੇ ਹਨ। ਨਾਮ ਜਪਣ ਨਾਲ ਅਤੇ ਗੁਰਬਾਣੀ ਦੇ ਪਾਠ ਕੀਰਤਨ ਨਾਲ ਹੀ kaljug ਦੇ ਇਹਨਾਂ ਲੱਛਣਾਂ ਤੋਂ ਬਚਿਆ ਜਾ ਸਕਦਾ ਹੈ। ਕੀ ਇਹ kaljug ਦੀ ਹੀ ਨਿਸ਼ਾਨੀ ਨਹੀਂ ਹੈ ਕਿ kaljug ਦੇ ਖਿਲਾਫ ਸਭ ਤੋਂ ਵੱਡੇ ਹਥਿਆਰਾਂ ਦੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ ਹੈ? ਕੀ ਹਰਜ ਹੈ ਜੇ ਗੁਰਸਿੱਖ ਨਾਮ ਬਾਣੀ ਦਾ ਜਾਪ ਕਰਨ? ਗੁਰਸਿੱਖਾਂ ਵੱਲੋਂ ਨਾਮ ਬਾਣੀ ਦਾ ਸੇਵਨ ਕਰਨ ਨਾਲ ਕਿਸੇ ਦਾ ਕੀ ਵਿਗੜਦਾ ਹੈ? ਜਦੋਂ ਆਪਾਂ ਪਾਠ ਜਾਂ ਸਿਮਰਨ ਨਹੀਂ ਕਰ ਰਹੇ ਹੁੰਦੇ ਤਾਂ ਆਪ ਹੀ ਸੋਚ ਲਓ ਕਿ ਆਪਾਂ ਹੋਰ ਕੀ ਕਰ ਰਹੇ ਹੁੰਦੇ ਹਾਂ। ਸਾਰਾ ਦਿਨ ਮਾਇਆ ਦੇ ਏਜੰਟਾਂ, ਨਿੰਦਿਆ, ਚੁਗਲੀ ਅਤੇ ਹੋਰ ਅਜਿਹੀਆਂ ਗਤੀਵਿਧੀਆਂ ਵਿੱਚ ਹੀ ਫਸੇ ਰਹਿੰਦੇ ਹਾਂ। ਪਰ ਕਦੇ ਇਹਨਾਂ ਪ੍ਰਚਾਰਕਾਂ ਨੇ ਇਸ ਗੱਲ ਤੇ ਜ਼ੋਰ ਨਹੀਂ ਲਾਇਆ ਕਿ ਭਾਈ ਨਿੰਦਿਆ ਨਾ ਕਰੋ, ਗਾਲਾਂ ਨਾ ਕੱਢੋ ਜਾਂ ਹੋਰ ਬੇਕਾਰ ਸੰਸਾਰੀ ਗੱਲਾਂ ਨਾ ਕਰੋ। ਤੁਸੀਂ ਆਪ ਹੀ ਸ਼ੰਕਾਵਾਦੀਆਂ ਦੇ ਸਾਰੇ ਲੈਕਚਰ ਫੋਲ ਕੇ ਦੇਖ ਲਵੋ।
ਉਹਨਾਂ ਵਿੱਚ ਗੁਰਬਾਣੀ ਦੇ ਪਾਠ ਕੀਰਤਨ ਦੇ ਖਿਲਾਫ ਅਤੇ ਨਾਮ ਜਪਣ ਦੇ ਖਿਲਾਫ ਕਿੰਨਾ ਕੁਝ ਬੋਲਿਆ ਅਤੇ ਲਿਖਿਆ ਹੋਇਆ ਹੈ, ਪਰ ਨਿੰਦਾ ਚੁਗਲੀ, ਗਾਲਾਂ, ਬੇਕਾਰ ਗੱਲਾਂ, ਫਿਲਮਾਂ, ਗੰਦੇ ਗਾਣਿਆਂ ਅਤੇ ਹੋਰ ਖਰਾਬੀਆਂ ਦੇ ਖਿਲਾਫ ਉਸ ਦੇ ਮੁਕਾਬਲੇ ਵਿੱਚ ਕਿੰਨਾ ਘੱਟ ਬੋਲਿਆ ਜਾਂ ਲਿਖਿਆ ਗਿਆ ਹੈ। ਇਹਨਾਂ ਵੀਰਾਂ ਨੇ ਗੁਰਮਤਿ ਦੇ ਗੁਣਾਂ ਦੀ ਗੱਲ ਕੀ ਕਰਨੀ ਹੈ, ਇਹ ਤਾਂ ਸਗੋਂ ਆਪ ਹੀ ਸਟੇਜਾਂ ਤੋਂ ਨਿੰਦਿਆ ਕਰਦੇ ਰਹਿੰਦੇ ਹਨ ਅਤੇ ਕੇਵਲ ਨੈਗੇਟਿਵ ਪ੍ਰਚਾਰ ਨੂੰ ਹੀ ਗੁਰਮਤਿ ਪ੍ਰਚਾਰ ਸਮਝਦੇ ਹਨ। ਇਹ ਆਪਣੇ ਆਪ ਵਿੱਚ ਕਿੱਡਾ ਵੱਡਾ ਸਬੂਤ ਹੈ ਕਿ ਇਹ ਲੋਕ ਮਾਇਆ ਦੇ ਭਰਮਾਏ ਹੋਏ ਹਨ। ਗੁਰਬਾਣੀ ਦੇ ਪਾਠ ਕੀਰਤਨ ਦੇ ਖਿਲਾਫ ਬੋਲਣ ਵਾਲੇ ਅਤੇ ਨਾਮ ਜਪਣ ਨੂੰ ਗੋਰਖ ਧੰਦਾ ਦੱਸਣ ਵਾਲੇ ਇਹ ਲੋਕ ਗੁਰਮਤਿ ਦਾ ਪ੍ਰਚਾਰ ਨਹੀਂ ਕਰ ਰਹੇ, ਬਲਕਿ ਗੁਰਮਤਿ ਦਾ ਪ੍ਰਹਾਰ ਕਰ ਰਹੇ ਹਨ। ਅਸੀਂ ਆਸ ਕਰਦੇ ਹਾਂ ਕਿ ਸੰਗਤਾਂ ਬਜਾਏ ਇਸ ਬਹਿਸ ਵਿੱਚ ਪੈਣ ਦੇ ਕਿ ਇਹ ਸਾਖੀ ਅਣਹੋਣੀ ਹੈ ਜਾਂ ਝੂਠੀ ਹੈ ਜਾਂ ਸਹੀ ਨਹੀਂ ਹੈ, ਇਸ ਸਾਖੀ ਵਿੱਚੋਂ kaljug ਦੇ ਲੱਛਣ ਸਮਝ ਕੇ ਉਹਨਾਂ ਅਵਗੁਣਾਂ ਤੋਂ ਆਪਣੇ ਆਪ ਨੂੰ ਬਚਾਉਣ ਦਾ ਯਤਨ ਕਰਨਗੇ। ਹੋਰ ਇਸ ਸਾਖੀ ਤੋਂ ਸਿੱਖਣ ਵਾਲੀ ਗੱਲ ਹੈ ਕਿ ਜਿਵੇਂ ਗੁਰੂ ਸਾਹਿਬ kaljug ਦੀ ਹਨੇਰੀ ਸਾਹਮਣੇ ਅਡੋਲ ਰਹੇ ਸੀ ਅਤੇ ਗੁਰਬਾਣੀ ਦਾ ਕੀਰਤਨ ਕਰਨ ਲੱਗ ਪਏ ਸੀ, ਉਸੇ ਤਰ੍ਹਾਂ ਹੀ ਜਦੋਂ ਸਾਡੇ ਤੇ ਕਾਮ, ਕ੍ਰੋਧ ਜਾਂ ਹੋਰ ਵਿਕਾਰਾਂ ਦਾ ਹਮਲਾ ਹੋਵੇ, ਸਾਨੂੰ ਵੀ ਕੀਰਤਨ ਕਰਨਾ ਚਾਹੀਦਾ ਹੈ ਜਾਂ ਪਾਠ ਕਰਨਾ ਚਾਹੀਦਾ ਹੈ ਜਾਂ ਨਾਮ ਗੁਰਮੰਤਰ ਧਿਆਨ ਨਾਲ ਜਪਣਾ ਚਾਹੀਦਾ ਹੈ। ਕਦੇ will power ਨਾਲ ਇਹ ਵਿਕਾਰ ਕਾਬੂ ਨਹੀਂ ਆ ਸਕਦੇ। ਨਾਮ ਬਾਣੀ ਤੋਂ ਬਿਨਾਂ ਇਹਨਾਂ ਦਾ ਕੋਈ ਇਲਾਜ ਨਹੀਂ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਆਪਾਂ ਨਾਮ ਬਾਣੀ ਨਾਲ ਜੁੜ ਕੇ ਖਾਲਸੇ ਵਾਲੀ ਰਹਿਤ ਵਿੱਚ ਪਰਪੱਕ ਹੋ ਕੇ kaljug ਤੋਂ ਆਪਣਾ ਬਚਾਓ ਕਰ ਲਵਾਂਗੇ ਅਤੇ ਆਪਣਾ ਜਨਮ ਸਫਲ ਕਰ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।